ਫੋਟੋਆਂ ਚਾਰ ਲੈਣੀਆਂ ਵਧੀਆ ਵਧੀਆ, ਮੈਨੂੰ ਵੀ ਪਾ ਦਿਓ।
ਦੇਖੋ, 1 ਜੂਨ ਨੂੰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਚੋਣਾਂ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾਏਗਾ ਤੇ ਉਸ ਦੇ ਲਈ ਜਿਹੜਾ ਹੈ ਉਹ ਐਡਮਿਨਿਸਟ੍ਰੇਸ਼ਨ ਵੱਲੋਂ ਪਲੱਸ ਪੁਲਿਸ ਵੱਲੋਂ ਜਿਹੜੀਆਂ ਪੂਰੀਆਂ ਪੁਖਤਾ ਤਿਆਰੀਆਂ ਨੇ ਉਹ ਕੀਤੀਆਂ ਗਈਆਂ ਨੇ। ਅੱਜ ਦਾ ਵੀ ਜਿਹੜਾ ਫਲੈਗ ਮਾਰਚ ਹੈ ਉਹ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਲਈ ਹੈ ਕਿ ਜਿਹੜੀਆਂ ਚੋਣਾਂ ਦਾ ਸਮਾਂ ਹੈਗਾ ਉਹ ਬਿਲਕੁਲ ਹੀ ਫੇਅਰ ਐਂਡ ਚੰਗੇ ਤਰੀਕੇ ਨਾਲ ਜਿਹੜਾ ਹੈ ਚੋਣਾਂ ਕਰਵਾਈਆਂ ਜਾਣਗੀਆਂ। ਸੋ ਇਹ ਸਾਰਾ ਕੌਨਫੀਡੈਂਸ ਬਿਲਡਿੰਗ ਲਈ ਹੀ ਕੀਤਾ ਜਾ ਰਿਹਾ।
ਤੇ ਮੈਮ, ਜਿਹੜਾ ਇਹ ਫਲੈਗ ਮਾਰਚ ਨਿਕਲਣ ਜਾ ਰਿਹਾ ਹੈ, ਇਹ ਕਿਹੜੇ ਕਿਹੜੇ ਏਰੀਆ ਦੇ ਵਿੱਚ ਜਾਏਗਾ ਜੀ?
ਇਹ ਅਸੀਂ ਸਾਰਾ ਸ਼ਿਮਲਾਪੁਰੀ, ਡਾਬਾ, ਉਸ ਤੋਂ ਬਾਅਦ ਗਿਆਸਪੁਰਾ ਵਾਲੀ ਸਾਈਡ ਤੋਂ ਹੁੰਦੇ ਹੋਏ ਸ਼ਿਮਲਾਪੁਰੀ 'ਚ ਹੀ ਖਤਮ ਕਰਾਂਗੇ
ਜੀ। ਤੇ ਮੈਡਮ, ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਐਡਮਿਨਿਸਟ੍ਰੇਸ਼ਨ ਵੱਲੋਂ ਇਹੀ ਅਪੀਲ ਹੈ ਜੀ ਕਿ ਅਸੀਂ ਸਾਰੀਆਂ ਤਿਆਰੀਆਂ ਜਿਹੜੀਆਂ ਹੈ ਉਹ ਮੁਕੰਮਲ ਕਰ ਲਈਆਂ ਨੇ। ਪੋਲਿੰਗ ਬੂਥਸ ਤੇ ਸਾਰਾ ਸਟਾਫ ਜਿਹੜਾ ਉਹ ਤੁਹਾਡੀ ਆਓ ਭਗਤ ਲਈ ਤਿਆਰ ਹੈ। ਸੋ ਕਿਰਪਾ ਕਰਕੇ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰੋ। 1 ਤਰੀਕ ਨੂੰ ਆ ਕੇ ਆਪਣੇ ਪੋਲਿੰਗ ਬੂਥ ਦੇ ਉੱਤੇ ਜਿਹੜਾ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤਾ ਹੈ ਉਹਦਾ ਇਸਤੇਮਾਲ ਕਰਦੇ ਹੋਏ ਆਪਣੀ ਵੋਟ ਦੀ ਪਾਵਰ ਨੂੰ ਪਹਿਚਾਣੋ।
ਐਸਪੀ ਸਾਹਿਬ ਨੇ, ADCP 2 ਸਾਹਿਬ, A.R.O madam ਨੇ, ਮਿਸ ਨਵਨੀਤ ਬਾਲ ਜੀ, ACP ਤੇ ਨਾਲ ਸਾਡੇ ਸੰਬੰਧਿਤ SHO ਨੇ। ਇਹ ਜਿਹੜਾ ਫਲੈਗ ਮਾਰਚ ਆ, ਲੋਕਾਂ 'ਚ ਅਸੀਂ ਕੌਨਫੀਡੈਂਟ ਜਿਹੜਾ ਬਿਲਡ ਕਰਨਾ, ਜਿਹੜੀ ਇਲੈਕਸ਼ਨ ਆ ਬਿਲਕੁਲ ਐਨ ਸਾਫ਼ ਸੁਥਰੀ ਹੋਊਗੀ, ਬਿਨਾਂ ਕਿਸੇ ਡਰ ਭਾਅ ਤੋਂ ਆਪਣੀ ਉਹ ਵੋਟਾਂ ਪਾ ਸਕਣ।
ਜੀ, ਆਮ ਲੋਕਾਂ ਨੂੰ ਸਰ ਪੁਲਿਸ ਵੱਲੋਂ ਕੀ ਅਪੀਲ ਹੈ ਜੀ?
ਪੁਲਿਸ ਵੱਲੋਂ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਇਲੈਕਸ਼ਨ ਦੇ ਦੌਰਾਨ 1 ਜੂਨ ਵਾਲੇ ਦਿਨ ਘਰਾਂ ਚੋਂ ਬਾਹਰ ਨਿਕਲਣ ਤੇ ਵੋਟਾਂ ਪਾਉਣ ਤੇ ਆਪਣੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਉਹ ਚੁਣ ਕੇ ਉੱਪਰ ਆਪਣਾ ਭੇਜਣ।